ਹੁਣ ਬਿਨਾਂ ਦੱਸੇ ਪੰਜਾਬ ਦੇ ਸਰਪੰਚ ਅਤੇ ਪੰਚ ਜਹਾਜ਼ ਨਹੀਂ ਚੜ੍ਹ ਪਾਉਣਗੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕਿਉਂਕਿ ਹੁਣ ਸੂਬਾ ਸਰਕਾਰ ਦੇ ਵੱਲੋਂ ਇਹ ਚੂੜੀ ਕੱਸ ਦਿੱਤੀ ਗਈ ਹੈ ਅਤੇ ਨਵੇਂ ਨਿਯਮ ਲਿਆਂਦੇ ਗਏ ਨੇ, ਜਿਸ ਦੇ ਲਈ ਹੁਣ ਸਰਪੰਚਾਂ ਨੂੰ ਇਹ ਜਿਹੜੀਆਂ ਕਿ ਹਦਾਇਤਾਂ ਨੇ ਉਹ ਮੰਨਣੀਆਂ ਲਾਜ਼ਮੀ ਹੋ ਗਈਆਂ ਨੇ। ਜੇਕਰ ਕਿਸੇ ਦੇ ਵੱਲੋਂ ਇਹਨਾਂ ਨਵੇਂ ਨਿਯਮਾਂ ਦੀ ਉਲੰਘਣਾ ਕੀਤੀ ਗਈ ਤਾਂ ਭਾਈ ਕਾਰਵਾਈ ਦੇ ਲਈ ਵੀ ਫਿਰ ਤਿਆਰ ਹੀ ਹੋ ਜਾਓ, ਕਿਉਂਕਿ ਹੁਣ ਜੋ ਨਵੀਂ ਨੀਤੀ ਲਿਆਂਦੀ ਗਈ ਹੈ ਪੰਜਾਬ ਦੇ ਪੰਚਾਇਤ ਵਿਭਾਗ ਦੇ ਵੱਲੋਂ, ਉਸ ਦੇ ਲਈ ਹੁਣ ਜੇ ਕਿਸੇ ਸਰਪੰਚ ਨੇ ਵਿਦੇਸ਼ ਜਾਣਾ ਤਾਂ ਇਸ ਦੇ ਲਈ ਉਸ ਨੂੰ ਇਜਾਜ਼ਤ ਲੈਣਾ ਲਾਜ਼ਮੀ ਕਰ ਦਿੱਤਾ ਗਿਆ ਅਤੇ ਇਸ ਸੰਬੰਧੀ ਉਸ ਨੂੰ ਇਹ ਵੀ ਜਾਣਕਾਰੀ ਦੇਣੀ ਹੋਵੇਗੀ ਕਿ ਉਹ ਕਿਸ ਪਰਪਸ ਦੇ ਲਈ ਵਿਦੇਸ਼ ਜਾਣਾ ਚਾਹੁੰਦਾ ਹੈ। ਸੋ ਪੰਜਾਬ ਦੇ ਸਰਪੰਚਾਂ ਅਤੇ ਪੰਚਾਂ ਦੇ ਲਈ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਹੁਣ ਬਿਨਾਂ ਦੱਸੇ ਜਿਹੜੇ ਕਿ ਸਰਪੰਚ ਨੇ ਉਹ ਵਿਦੇਸ਼ ਨਹੀਂ ਜਾ ਸਕਣਗੇ। ਵਿਦੇਸ਼ ਜਾਣ ਲਈ ਸਰਪੰਚਾਂ ਨੂੰ ਹੁਣ ਪ੍ਰਵਾਨਗੀ ਲੈਣਾ ਬੇਹੱਦ ਲਾਜ਼ਮੀ ਕਰ ਦਿੱਤਾ ਗਿਆ ਅਤੇ ਸੰਬੰਧਿਤ ਅਥਾਰਟੀ ਤੋਂ ਸਰਪੰਚਾਂ ਨੂੰ ਵਿਦੇਸ਼ ਜਾਣ ਦੀ ਇਜਾਜ਼ਤ ਲੈਣੀ ਹੋਵੇਗੀ। ਇਸ ਦੇ ਨਾਲ ਹੀ ਜੋ ਪੰਚ ਮੈਂਬਰ ਨੇ, ਭਾਵ ਕਿ ਪੰਚਾਇਤ ਦੇ ਮੈਂਬਰ ਨੇ, ਉਹਨਾਂ ਨੂੰ ਵੀ ਦੱਸ ਕੇ ਜਾਣਾ ਜ਼ਰੂਰੀ ਕਰ ਦਿੱਤਾ ਗਿਆ ਅਤੇ ਸਰਕਾਰੀ ਮੁਲਾਜ਼ਮ ਦੇ ਵਾਂਗ ਹੁਣ ਜਿਹੜਾ ਕਿ ਪੰਚਾਂ ਅਤੇ ਸਰਪੰਚਾਂ ਨੂੰ ਐਕਸ ਇੰਡੀਆ ਲੀਵ ਲੈਣਾ ਜ਼ਰੂਰੀ ਹੋਵੇਗਾ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਸਰਪੰਚ ਬਿਨਾਂ ਦੱਸੇ ਕਦੇ ਵੀ ਕਿਸੇ ਵੀ ਸਮੇਂ ਜਹਾਜ਼ ਚੜ੍ਹ ਕੇ ਕਿਸੇ ਵੀ ਮੁਲਕ ਦੇ ਵਿੱਚ ਚਲੇ ਜਾਂਦੇ ਸੀ, ਪਰ ਇਸ ਤੋਂ ਬਾਅਦ ਜੋ ਪਿੱਛੇ ਦਾ ਕੰਮਕਾਜ ਸੀ ਪੰਚਾਇਤ ਦਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਸੀ। ਅਜਿਹਾ ਨਾ ਹੋਵੇ ਤਾਂ ਇਸੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਨਵੀਂ ਨੀਤੀ ਲਿਆਂਦੀ ਗਈ ਹੈ ਅਤੇ ਇਸ ਸੰਬੰਧ ਦੇ ਵਿੱਚ ਪੰਚਾਇਤ ਵਿਭਾਗ ਦੇ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਤਰਕ ਇਹ ਦਿੱਤਾ ਗਿਆ ਹੈ ਕਿ ਪਿੰਡ ਦੇ ਜੋ ਵੀ ਵਿਕਾਸ ਕਾਰਜ ਨੇ ਉਹਨਾਂ ਦੇ ਵਿੱਚ ਵਿਘਨ ਨਾ ਪਵੇ, ਇਸ ਦੇ ਲਈ ਇਹ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਇਸ ਨੂੰ ਲੈ ਕੇ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰਾਂ ਨੂੰ ਵੀ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਹੁਣ ਜੇਕਰ ਪੰਜਾਬ ਦੇ ਵਿੱਚ ਜੇਕਰ ਮੌਜੂਦਾ ਸਰਪੰਚਾਂ ਦੀ ਗੱਲ ਕੀਤੀ ਜਾਵੇ ਤਾਂ 13,238 ਜਿਹੜੇ ਕਿ ਸਰਪੰਚ ਨੇ ਅਤੇ ਪੰਚਾਇਤ ਮੈਂਬਰ 88,437 ਦੱਸੇ ਜਾ ਰਹੇ ਨੇ। ਸੋ ਤੁਸੀਂ ਆਪਣੇ ਆਪ ਅੰਦਾਜ਼ਾ ਲਗਾਓ ਕਿ ਕਿੰਨੀ ਵੱਡੀ ਸੰਖਿਆ ਦੇ ਵਿੱਚ ਜਿਹੜੇ ਕਿ ਪਿੰਡਾਂ ਦੀਆਂ ਪੰਚਾਇਤਾਂ ਦੀ ਨੁਮਾਇੰਦਗੀ ਕਰ ਰਹੇ ਨੇ ਸਰਪੰਚ। 13,238 ਦੇ ਕਰੀਬ ਸਰਪੰਚ ਨੇ, ਜਿਨ੍ਹਾਂ ਦਾ ਮੇਨ ਕੰਮ ਹੁੰਦਾ ਕਿ ਪਿੰਡ ਦੇ ਵਿੱਚ ਜੋ ਵੀ ਵਿਕਾਸ ਕਾਰਜ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ ਅਤੇ ਵਿਕਾਸ ਕਾਰਜ ਜੰਗੀ ਪੱਧਰ ਤੇ ਕਰਵਾਏ ਜਾਣ, ਕਿਉਂਕਿ ਸਰਕਾਰ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਪੇਂਡੂ ਵਿਕਾਸ ਦੇ ਲਈ ਫੰਡ ਵੀ ਜਾਰੀ ਕੀਤੇ ਜਾਂਦੇ ਨੇ, ਪਰ ਜੋ ਤੈਅ ਸਮੇਂ ਦੇ ਵਿੱਚ ਕਈ ਜਿਹੜੇ ਕਿ ਵਿਕਾਸ ਕਾਰਜ ਮੁਕੰਮਲ ਨਹੀਂ ਹੋ ਪਾਉਂਦੇ, ਜਿਸ ਦੇ ਪਿੱਛੇ ਦੀ ਵਜ੍ਹਾ ਇਹ ਹੁੰਦੀ ਹੈ ਕਿ ਸਰਪੰਚ ਸਾਹਿਬ ਮੌਕੇ ਦੇ ਉੱਪਰ ਮੌਜੂਦ ਨਹੀਂ ਸਨ, ਉਹ ਕਿਤੇ ਬਾਹਰ ਗਏ ਹੋਏ ਸਨ, ਜਿਸ ਕਰਕੇ ਬਹੁਤ ਸਾਰੇ ਵਿਕਾਸ ਕਾਰਜ ਅੱਧ ਵਿਚਕਾਰ ਹੀ ਲਟਕ ਜਾਂਦੇ ਸਨ ਤੇ ਲੋਕਾਂ ਨੂੰ ਦਿੱਕਤ ਹੁੰਦੀ ਸੀ। ਪਰ ਹੁਣ ਅਜਿਹਾ ਬਿਲਕੁਲ ਨਹੀਂ ਹੋਵੇਗਾ, ਕਿਉਂਕਿ ਸਰਕਾਰ ਦੇ ਵੱਲੋਂ ਹੁਣ ਨਵੇਂ ਨਿਯਮ ਅਤੇ ਜਿਹੜੇ ਕਿ ਰੂਲ ਨੇ ਉਹ ਲਾਗੂ ਕਰ ਦਿੱਤੇ ਗਏ ਨੇ। ਹੁਣ ਸਰਪੰਚਾਂ ਅਤੇ ਪੰਚਾਂ ਨੂੰ ਵਿਦੇਸ਼ ਜਾਣ ਦੇ ਲਈ ਸੰਬੰਧਿਤ ਵਿਭਾਗ ਤੋਂ ਮਨਜ਼ੂਰੀ ਲੈਣੀ ਹੋਵੇਗੀ ਅਤੇ ਇੱਦਾਂ ਨਹੀਂ ਕਿ ਜੇਕਰ ਕੋਈ ਜਦੋਂ ਚਾਹਿਆ, ਜਿਸ ਦਾ ਜੀ ਚਾਹਿਆ ਉਹ ਵਿਦੇਸ਼ ਚਲਾ ਜਾਵੇ ਜਾਂ ਕਿਤੇ ਹੋਰ ਕੰਮ ਦੇ ਸਿਲਸਿਲੇ ਦੇ ਵਿੱਚ ਇਹ ਕਹਿ ਦੇਵੇ ਕਿ ਭਾਈ ਮੈਂ ਬਾਹਰ ਚੱਲਾਂ, ਤੁਸੀਂ ਪਿੱਛੋਂ ਜਿਹੜੇ ਕਿ ਪੰਚਾਇਤ ਦੇ ਮੈਂਬਰ ਨੇ ਉਹ ਕੰਮ ਕਾਰ ਦੇਖ ਲੈਣ। ਪਰ ਹੁਣ ਅਜਿਹਾ ਨਹੀਂ ਹੋਵੇਗਾ। ਬਕਾਇਦਾ ਹੁਣ ਸਰਪੰਚਾਂ ਨੂੰ ਲੀਵ ਲੈਣੀ ਹੋਵੇਗੀ ਜੇਕਰ ਕਿਸੇ ਸਿਲਸਿਲੇ ਦੇ ਵਿੱਚ ਉਹਨਾਂ ਨੇ ਵਿਦੇਸ਼ ਯਾਤਰਾ ਦੇ ਉੱਪਰ ਜਾਣਾ ਜਾਂ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਜਾਣਾ, ਤਾਂ ਉਹਨਾਂ ਨੂੰ ਸੰਬੰਧਿਤ ਵਿਭਾਗ ਤੋਂ ਬਕਾਇਦਾ ਛੁੱਟੀ ਲੈਣੀ ਹੋਵੇਗੀ, ਇਜਾਜ਼ਤ ਲੈਣੀ ਹੋਵੇਗੀ ਵਿਦੇਸ਼ ਜਾਣ ਦੇ ਲਈ। ਅਤੇ ਫਿਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਇਹ ਵੀ ਕਿਹਾ ਗਿਆ ਨੋਟੀਫਿਕੇਸ਼ਨ ਦੇ ਵਿੱਚ ਕਿ ਸੰਬੰਧਿਤ ਸਰਪੰਚ ਅਤੇ ਪੰਚ ਦੇ ਉੱਪਰ ਐਕਸ਼ਨ ਹੋ ਸਕਦਾ ਹੈ। ਇਹ ਜੋ ਕੁਝ ਵੀ ਨਵੀਂ ਨੀਤੀ ਲਿਆਂਦੀ ਗਈ ਹੈ, ਜੋ ਕੁਝ ਨਵੇਂ ਰੂਲ ਲਿਆਂਦੇ ਗਏ ਨੇ, ਉਹਨਾਂ ਦਾ ਮੁੱਖ ਮਕਸਦ ਵਿਕਾਸ ਕਾਰਜਾਂ ਨੂੰ ਤਰਜੀਹ ਦੇਣਾ ਹੈ ਅਤੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਵਿਘਨ ਨਾ ਪਵੇ, ਅਜਿਹੇ ਦੇ ਵਿੱਚ ਇਹ ਨਵੇਂ ਨਿਯਮ ਲਾਗੂ ਕੀਤੇ ਗਏ ਨੇ।